Punjab ਦਾ ਬਜਟ ਦੋ ਹਜ਼ਾਰ ਚੌਵੀ ਪੱਚੀ ਪੇਸ਼ ਹੋ ਚੁੱਕਿਆ ਹੋਇਆ, ਵਿਧਾਨ ਸਭਾ ਦੇ ਵਿੱਚ ਬਜਟ ਸਾਹਮਣੇ ਆ ਚੁੱਕਿਆ ਹੋਇਆ। ਪੀਡੀ ਪੀ ਪੀਡਬਲਯੂਡੀ ਅਤੇ ਖਾਸ ਕਰਕੇ ਬਿਜਲੀ ਵਿਭਾਗ ਨੂੰ ਕਿਸ ਤਰੀਕੇ ਦੀ ਇਸ 'ਚ ਸਹੂਲਤਾਂ ਮਿਲੀਆਂ ਨੇ, ਸਾਡੇ ਨਾਲ ਪੀਡਬਲਯੂਡੀ ਮੰਤਰੀ ਅਤੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਮੌਜੂਦ ਨੇ, ਇਸ ਨੂੰ ਗੱਲਬਾਤ ਕਰਾਂਗੇ। ਈਟੀਓ ਸਾਹਿਬ, ਕਿੱਦਾਂ ਦੇਖੀਏ ਇਸ ਬਜਟ ਨੂੰ, ਕਿੰਨਾ ਪ੍ਰਗਤੀਸ਼ੀਲ ਬਜਟ ਆ, ਖਾਸ ਕਰਕੇ ਜੇਕਰ ਗੱਲ ਕਰੀਏ ਬਿਜਲੀ ਵਿਭਾਗ ਦੀ ਤੇ ਪੀਡਬਲਯੂਡੀ ਵਿਭਾਗ ਦੀ?
ਦੇਖੋ, ਇਹ ਓਵਰਆਲ ਜਿਹੜਾ ਬਜਟ ਆ, ਜੇ ਆਪਾਂ ਪਹਿਲਾਂ ਥੋੜ੍ਹੀ ਓਵਰਆਲ ਗੱਲ ਕਰ ਲਈਏ ਤੇ ਇਹ ਆਮ ਆਦਮੀ ਦੇ ਹੱਕ ਦੇ ਵਿੱਚ ਬਜਟ ਆ। ਕੋਈ ਨਵੇਂ ਟੈਕਸੇਸ਼ਨ ਦੀ ਪ- ਜਿਹੜੀ ਆ ਪ੍ਰਪੋਜ਼ਲ ਨਹੀਂ ਆ।
ਹੂੰ
ਐਂਡ ਅਸੀਂ ਸਿੱਖਿਆ ਦੇ ਖੇਤਰ ਦੇ ਵਿੱਚ ਕਾਫੀ ਜਿਹੜਾ ਆ ਇਹਦੇ ਵਿੱਚ ਇਸ ਬਜਟ ਦੇ ਵਿੱਚ ਜ਼ੋਰ ਦਿੱਤਾ ਹੈ, ਕਿਉਂਕਿ ਸਾਨੂੰ ਪਤਾ ਹੈ ਕਿ ਆਮ ਲੋਕਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਉਹ ਸਿੱਖਿਆ ਤੋਂ ਵਾਂਝੇ ਰਹਿ ਜਾਂਦੇ ਨੇ, ਜਿਹਦੀ ਪ੍ਰੋਬਲਮ ਜਿਹੜੀ ਆ ਉਹ ਫਿਰ ਜਨਰੇਸ਼ਨ ਟੂ ਜਨਰੇਸ਼ਨ ਸਾਰਿਆਂ ਨੂੰ ਭੁਗਤਣੀ ਪੈਂਦੀ ਹੈ।
ਜੀ।
ਸੋ ਅਸੀਂ ਇਹਦੇ ਵਿੱਚ ਸਕੂਲ ਆਫ ਐਮੀਨੈਂਸ ਦੇ ਨਾਲ ਨਾਲ School of Brilliance, School of Applied Learning, School of this Happiness, ਉਹ ਉਹ ਵੀ ਅਸੀਂ ਇਹਦੇ ਵਿੱਚ ਪ੍ਰੋਵੀਜ਼ਨ ਕਰ ਲਈ ਹੈ।
ਹੂੰ ਹੂੰ
ਇਸ ਤੋਂ ਇਲਾਵਾ ਆਮ ਆਦਮੀ ਕਲੀਨਿਕ ਜਿਹੜੇ ਨੇ ਉਹਨਾਂ ਦੀ ਵੀ ਗੱਲ ਕੀਤੀ ਗਈ ਆ, ਅੱਠ ਸੌ ਉਨੱਤੀ ਅਸੀਂ ਆਲਰੇਡੀ ਬਣਾ ਚੁੱਕੇ ਹਾਂ, ਹੋਰ ਵੀ ਬਣਾਈ ਜਾਣਗੇ।
ਹੂੰ
ਦਵਾਈਆਂ ਫ੍ਰੀ ਦੇਣ ਦੀ ਗੱਲ ਕੀਤੀ ਆ। ਫਰਿਸ਼ਤੇ ਸਕੀਮ ਦੇ ਵਿੱਚ ਜਿਹੜੀਆਂ ਅਸੀਂ ਐਸ ਐਸ ਐਫ ਗੱਡੀ, ਐਸ ਸੜਕ ਸੁਰੱਖਿਆ ਫੋਰਸ ਬਣਾਈ ਆ, ਉਹਨਾਂ ਨੂੰ ਹਾਈਟੈਕ ਗੱਡੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ, ਉਹਨਾਂ ਵਾਸਤੇ ਉਹਨਾਂ ਨੂੰ ਹੋਰ ਵੀ ਅੱਗੇ ਜਿਹੜਾ ਆ ਉਹ ਵਧਾਇਆ ਜਾਏਗਾ।
ਹੂੰ
ਬਿਜਲੀ ਦੇ ਖੇਤਰ ਦੇ ਵਿੱਚ ਅਸੀਂ ਜੋ ਸਹੂਲਤਾਂ ਦੇ ਰਹੇ ਹਾਂ, ਛੇ ਸੌ ਯੂਨਿਟ ਬਿਜਲੀ ਫ੍ਰੀ ਦੇਣ ਦੀ, ਨਾਲ ਦੇ ਨਾਲ ਕਿਸਾਨਾਂ ਨੂੰ ਬਿਜਲੀ ਫ੍ਰੀ ਦੇਣ ਦੀ, ਇੰਡਸਟਰੀ ਨੂੰ ਬਿਜਲੀ ਫ੍ਰੀ ਦੇਣ ਦੀ, ਉਹ ਅਸੀਂ ਸਹੂਲਤਾਂ ਦੇ ਵਿੱਚ ਕੋਈ ਕਮੀ ਨਹੀਂ ਕੀਤੀ, ਉਸ ਤਰ੍ਹਾਂ ਹੀ ਜਾਰੀ ਰਹਿਣਗੀਆਂ। ਉਹਦੇ ਵਾਸਤੇ ਲੋੜੀਂਦਾ ਬਜਟ ਜਿਹੜਾ ਉਹਦੀਆਂ ਪ੍ਰੋਵੀਜ਼ਨਸ ਕੀਤੀਆਂ ਗਈਆਂ ਨੇ।
ਹੂੰ
ਜਿੱਥੋਂ ਤੱਕ ਰੋਡਸ ਦਾ, ਬ੍ਰਿਜਸ ਦਾ ਸੰਬੰਧ ਆ, ਉਹਦੇ ਵਿੱਚ ਅਸੀਂ ਮਤਲਬ ਬਜਟ ਪ੍ਰੋਵੀਜ਼ਨਸ ਕੀਤੀਆਂ ਨੇ ਜਿੰਨੀਆਂ ਸਾਨੂੰ ਰੋਡਸ ਦੀ ਓਵਰਹਾਲਿੰਗ ਦੀ ਜਾਂ ਮੇਨਟੇਨੈਂਸ ਦੀ ਜਿਹੜੀ ਆ ਜ਼ਰੂਰਤ ਆ।
ਹੂੰ ਹੂੰ
ਅਸੀਂ ਪਿਛਲੇ ਸਾਲਾਂ ਦੇ ਵਿੱਚ ਜੋ ਸਾਨੂੰ ਬਜਟ ਪੀ ਡਬਲਯੂ ਡੀ ਦੇ ਵਿੱਚ ਮਿਲਿਆ ਸੀਗਾ, ਸਾਡੀ ਲੈਸ ਜਿਹੜੀ ਆ ਇਹ ਕਾਫੀ ਸਾਨੂੰ ਜ਼ਿਆਦਾ ਮਿਲੀ ਆ, ਕਿਉਂਕਿ ਲੈਸ 'ਤੇ ਗਏ ਨੇ, ਸੇਵਿੰਗਸ ਹੋਈਆਂ ਨੇ ਸਾਡੀਆਂ, ਸੇਵਿੰਗਸ ਨੇ ਜਿਹੜੀ ਪਹਿਲਾਂ ਤਿੰਨ ਪਰਸੈਂਟ ਸੇਵਿੰਗ ਹੁੰਦੀ ਸੀਗੀ, ਅਸੀਂ ਵੀਹ ਪਰਸੈਂਟ ਸੇਵਿੰਗ 'ਤੇ ਲੈ ਕੇ ਗਏ ਹਾਂ ਉਹਨੂੰ।
ਹੂੰ ਹੂੰ ਹੂੰ
ਸੋ ਇਹ ਸਾਰੀਆਂ ਚੀਜ਼ਾਂ ਦਰਸਾਉਂਦੀਆਂ ਨੇ ਕਿ ਪਿਛਲੇ ਦੋ ਸਾਲਾਂ ਦੇ ਵਿੱਚ ਬਹੁਤ ਇਮਾਨਦਾਰੀ ਦੇ ਨਾਲ ਕੰਮ ਪੰਜਾਬ ਦੇ ਵਿੱਚ ਹੋਇਆ, ਔਰ ਜਿੱਥੇ ਵੀ ਲੀਕੇਜ ਹੁੰਦੀ ਸੀਗੀ, ਲੀਕੇਜ ਨੂੰ ਰੋਕਣ ਵਾਸਤੇ ਜਿਹੜਾ ਵੱਡੇ ਪੱਧਰ 'ਤੇ ਉਪਰਾਲੇ ਕੀਤੇ ਗਏ ਨੇ, ਖਰਚੇ ਘਟਾਏ ਗਏ ਨੇ, ਚਾਹੇ ਉਹ ਪਛਵਾੜਾ ਕੋਲ ਮਾਈਨ ਤੋਂ ਕੋਲਾ ਮੰਗਵਾਇਆ ਹੋਵੇ, ਚਾਹੇ ਅਸੀਂ ਬਠਿੰਡੇ ਵਾਲਾ ਥਰਮਲ ਪਲਾਂਟ ਖਰੀਦਿਆ ਹੋਵੇ, ਅਸੀਂ ਕਾਫੀ ਖਰਚੇ ਜਿਹੜੇ ਆ ਉਹ ਘਟਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਆ।
ਹੂੰ ਹੂੰ ਜੀ।
ਸੋ ਅਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਬੈਲੈਂਸਡ ਐਂਡ ਵਿਜ਼ਨਰੀ ਬਜਟ ਜਿਹੜਾ ਆ ਉਹ ਪੇਸ਼ ਕੀਤਾ।
ਤੁਸੀਂ ਗੱਲ ਕੀਤੀ ਹੈ ਥਰਮਲ ਪਲਾਂਟ ਦੀ। ਥਰਮਲ ਪਲਾਂਟ ਨੂੰ ਵਿਰੋਧੀ ਧਿਰ ਕਹਿ ਰਹੇ ਨੇ, ਕਹਿੰਦੇ ਕਿ ਮਰਿਆ ਸੱਪ ਗਲ ਪਾਉਣ ਵਾਲੀ ਗੱਲ ਹੋ ਗਈ। ਥਰਮਲ ਪਲਾਂਟ ਦੇ ਪੁਰਜ਼ੇ ਜਿਹੜੇ ਨੇ ਜਾਂ ਫਿਰ ਉਸ ਪਲਾਂਟ ਦੇ ਵਿੱਚ ਕਈ ਖਰਾਬੀਆਂ ਬਹੁਤ ਨੇ, ਉਹ ਪਲਾਂਟ ਦੇ ਵਿੱਚ ਕਹਿੰਦੇ ਰਿਪੇਅਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ, ਉਸ ਨੂੰ ਵੀ ਸਿੱਧੇ ਤੌਰ ਦੇ ਉੱਤੇ ਵਿਰੋਧੀ ਧਿਰ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਲੱਗਦਾ ਕਿ ਉਹ ਫੈਸਲਾ ਕਿਤੇ ਨਾ ਕਿਤੇ ਗਲਤ ਸੀਗਾ? ਹਾਲਾਂਕਿ ਤੁਹਾਡੇ ਵੱਲੋਂ ਦਾਅਵਾ ਇਹ ਕੀਤਾ ਗਿਆ ਸੀਗਾ ਕਿ ਬਿਜਲੀ ਜਿਹੜੀ ਹੈ ਉੱਥੋਂ ਪ੍ਰੋਡਿਊਸ ਹੋਏਗੀ ਤੇ Punjab ਨੂੰ ਸਸਤੀ ਬਿਜਲੀ ਮਿਲੇਗੀ।
ਬਿਲਕੁਲ ਬਿਲਕੁਲ, ਜਿੱਥੇ ਵੀ ਵਿਰੋਧੀ ਧਿਰ ਨੇ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਨੂੰ ਲੈ ਕੇ ਬਹਿਸ ਕਰਨੀ ਆ, ਤੁਸੀਂ ਪਬਲਿਕ ਬੁਲਾ ਲਓ ਸਾਹਮਣੇ, ਮੈਨੂੰ ਬੁਲਾ ਲਓ ਉੱਥੇ, ਵਿਰੋਧੀ ਧਿਰ ਨੂੰ ਬੁਲਾ ਲਓ, ਐਲ ਓ ਪੀ ਨੂੰ ਬੁਲਾ ਲਓ, ਜਿੰਨੀਆਂ ਵਿਰੋਧੀ ਧਿਰਾਂ ਨੇ ਬੁਲਾ ਲਓ, ਉੱਥੇ ਬਹਿ ਕੇ ਜਨਤਾ ਦੇ ਸਾਹਮਣੇ ਜਵਾਬ ਦੇਵਾਂਗੇ।
ਹੂੰ ਹੂੰ ਹੂੰ
ਵੈਸੇ ਤਾਂ ਤੁਹਾਨੂੰ ਵੀ ਜਨਤਾ ਸੁਣ ਰਹੀ ਹੈ, ਪਰ ਉਹ ਤੁਹਾਨੂੰ ਕਹਿਣਗੇ ਕਿ ਅਸੀਂ ਥੋੜ੍ਹੀ ਇੱਥੇ ਮੌਜੂਦ ਹਾਂ, ਜਾਂ ਤਾਂ ਵਿਰੋਧੀ ਧਿਰ ਵਾਲੇ ਮੌਜੂਦ ਹੋਣ, ਉਹ ਮੌਜੂਦ ਨਹੀਂ ਹੈ ਇੱਥੇ।
ਹੂੰ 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 ਹੂੰ
ਜੇ ਉਹ ਸਾਹਮਣੇ ਆ ਕੇ ਇਹ ਗੱਲ ਸਾਬਤ ਕਰ ਜਾਣ ਕਿ ਅਸੀਂ ਉਹ ਗਲਤ ਫੈਸਲਾ ਲਿਆ ਹੈ, ਤੇ ਅਸੀਂ ਰਾਜਨੀਤੀ ਛੱਡ ਦਿਆਂਗੇ।
ਹੂੰ
ਉਸ ਥਰਮਲ ਪਲਾਂਟ ਤੋਂ ਪੰਜਾਬ ਨੂੰ ਬਹੁਤ ਵੱਡਾ ਫਾਇਦਾ ਹੋਣਾ ਹੈ। ਦੋ ਕਰੋੜ ਰੁਪਏ ਪਰ ਮੈਗਾਵਾਟ ਦੇ ਹਿਸਾਬ ਨਾਲ ਅਸੀਂ ਖਰੀਦਿਆ, ਪੰਜ ਸੌ ਚਾਲੀ ਮੈਗਾਵਾਟ ਦਾ ਆ, ਇੱਕ ਹਜ਼ਾਰ ਅੱਸੀ ਕਰੋੜ ਦੇ ਵਿੱਚ ਉਹਨੂੰ ਅਸੀਂ ਖਰੀਦਿਆ।
ਹੂੰ ਹੂੰ
ਠੀਕ ਆ। ਦੂਸਰੀ ਗੱਲ, ਉੱਥੋਂ ਬਿਜਲੀ ਵੀ ਸਸਤੀ ਮਿਲਣੀ ਹੈ। ਸਤਾਰਾਂ ਸੌ ਅਠਾਰਾਂ ਕਰੋੜ ਰੁਪਇਆ ਅਸੀਂ ਸੱਤ ਸਾਲਾਂ ਦੇ ਵਿੱਚ ਉਹਨਾਂ ਨੂੰ ਉਹ ਦਿੱਤਾ ਸੀਗਾ ਜਿਹਦੀ ਅਸੀਂ ਬਿਜਲੀ ਨਹੀਂ ਲਈ, ਅਤੇ ਉਸ ਤੋਂ ਅੱਧੇ ਰੇਟ 'ਤੇ ਅਸੀਂ ਥਰਮਲ ਪਲਾਂਟ ਖਰੀਦ ਲਿਆ।
ਹੂੰ ਹੂੰ ਹੂੰ
ਕਿਵੇਂ ਕਿਵੇਂ ਫੈਸਲਾ ਮਾੜਾ ਹੋ ਸਕਦਾ?
ਹੂੰ
ਇਹਦਾ ਮਤਲਬ ਇਹਨਾਂ ਦਾ ਫੈਸਲਾ ਚੰਗਾ ਸੀਗਾ ਜਿਨ੍ਹਾਂ ਨੇ ਪੱਚੀ ਸਾਲ ਦਾ ਉਹਦਾ ਸਮਝੌਤਾ ਕਰ ਲਿਆ ਸੀ। ਸਤਾਰਾਂ ਸੌ ਅਠਾਰਾਂ ਸੱਤਾਂ ਸਾਲਾਂ 'ਚ ਚਲੇ ਗਿਆ, ਹੋਰ ਚਾਰ 'ਤੇ ਗੁਣਾ ਕਰ ਲਓ, ਅਠਾਹਠ ਸੌ ਕਰੋੜ ਰੁਪਈਆ ਦੇ ਦਿੰਦੇ ਉਹਨਾਂ ਨੂੰ ਉਸ ਤਰ੍ਹਾਂ ਹੀ, ਵੈਸੇ ਹੀ ਦੇ ਦਿੰਦੇ।
ਹੂੰ ਹੂੰ
ਕਿਉਂ ਪੰਜਾਬ ਦੇ ਲੋਕਾਂ ਦਾ ਪੈਸਾ ਦਈਏ ਇਸ ਤਰ੍ਹਾਂ? ਅਸੀਂ ਤਾਂ ਉਹਨੂੰ ਇੱਕ ਫਿਰ ਤਿੰਨ ਹਜ਼ਾਰ ਕਰੋੜ ਦੀ ਲਿਟੀਗੇਸ਼ਨ ਸੀਗੀ ਸਾਡੇ 'ਤੇ ਉਹਨਾਂ ਪਾਈ ਸੀਗੀ, ਸਾਰੀ ਲਿਟੀਗੇਸ਼ਨ ਖਤਮ ਹੋ ਗਈ ਅੱਜ।
ਹੂੰ ਹੂੰ
ਕੋਲਾ ਸਾਨੂੰ ਲਿੰਕ ਸਾਡੇ ਦੋ ਥਰਮਲ ਪਲਾਂਟਾਂ 'ਤੇ ਪਹਿਲਾਂ ਪਛਵਾੜਾ ਕੋਲ ਮਾਈਨ ਤੋਂ ਆਉਂਦਾ ਸੀਗਾ, ਹੁਣ ਤੀਜੇ 'ਤੇ ਵੀ ਆਉਣਾ ਸ਼ੁਰੂ ਹੋ ਗਿਆ।
ਜੀ ਜੀ
ਅਸ ਸਾਡੇ ਰੇਖ ਆ ਵੀ ਗਈਆਂ ਨੇ, ਤੀਹ ਤੀਹ ਪੈਂਤੀ ਪੈਂਤੀ ਦਿਨ ਦਾ ਸਾਡੇ ਕੋਲ ਕੋਲਾ ਮੌਜੂਦ ਆ। ਸੋ ਕਿਵੇਂ ਕਹਿ ਸਕਦੇ ਆ ਉਹਨੂੰ? ਗਿਆਰਾਂ ਸੌ ਏਕੜ ਹੀ ਜ਼ਮੀਨ ਆ, ਸੱਤ ਸੌ ਏਕੜ ਦੇ ਵਿੱਚ ਲੱਗਿਆ, ਚਾਰ ਸੌ ਏਕੜ ਸਾਡੇ ਕੋਲ ਹੋਰ ਵੀ ਜ਼ਮੀਨ ਆ। ਸੋ ਮੈਨੂੰ ਜਾਪਦਾ ਵਿਰੋਧੀ ਧਿਰ ਦਾ ਮਤਲਬ ਮਾਨਸਿਕ ਸੰਤੁਲਨ ਜਿਹੜਾ ਉਹ ਹੋ ਗਿਆ।
ਹੂੰ ਹੂੰ
ਕੋਈ ਮਤਲਬ ਕਿਸੇ ਕਿਸੇ ਗੱਲ 'ਤੇ ਗੱਲ ਹੀ ਨਹੀਂ ਕਰਨਾ ਚਾਹੁੰਦੇ।
ਹੂੰ
ਕੋਈ ਮਤਲਬ ਇਹ ਕਬਾੜ ਖਰੀਦ ਲਿਆ ਜੀ, ਇਹ ਉਹ ਖਰੀਦ ਲਿਆ ਜੀ, ਇਹ ਆਹ ਖਰੀਦ ਲਿਆ ਜੀ। ਆਪ ਤੇ ਇਹ ਜਨਵਰੀ ਮਹੀਨੇ ਦੇ ਵਿੱਚ ਵੇਚ ਕੇ ਲੋਕਾਂ ਨੂੰ ਤੋਹਫਾ ਦਿੰਦੇ ਸੀਗੇ, ਅਤੇ ਪਹਿਲੀ ਵਾਰੀ ਆ ਮਾਨ ਸਾਹਿਬ ਨੇ ਇੱਕ ਜਨਵਰੀ ਚੌਵੀ ਨੂੰ ਖਰੀਦ ਕੇ ਲੋਕਾਂ ਨੂੰ ਤੋਹਫਾ ਦਿੱਤਾ, ਨਹੀਂ ਤੇ ਵੇਚ ਕੇ ਹੀ ਤੋਹਫੇ ਦਿੰਦੇ ਰਹੇ।
ਹੂੰ ਈਟੀਓ ਸਾਹਿਬ, ਇੱਕ ਸਵਾਲ ਇੱਥੇ ਖੜਾ ਜ਼ਰੂਰ ਹੋ ਜਾਂਦਾ, ਕਰਜ਼ੇ ਦੀ ਪੰਡ ਲੈ ਕੇ ਅੱਜ ਜਿਹੜੀ ਵਿਰੋਧੀ ਧਿਰ ਉੱਤੇ ਪਹੁੰਚੇ ਸੀ, ਕਹਿੰਦੇ ਇਹ ਪੰਡ ਜਿਹੜੀ ਹੈਗੀ ਕਰਜ਼ੇ ਦੀ ਪੰਡ ਹੈ, ਉੱਤੇ ਕਰਜ਼ਾ ਵੀ ਲਿਖ ਕੇ ਲਾਇਆ ਹੋਇਆ। ਕਹਿੰਦੇ ਕਿ ਕਰਜ਼ਾ ਜਿਹੜਾ ਦੋ ਲੱਖ ਨੱਬੇ ਹਜ਼ਾਰ ਦੇ ਕਰੀਬ, ਦੋ ਲੱਖ ਨੱਬੇ ਹਜ਼ਾਰ ਕਰੋੜ ਦੇ ਕਰੀਬ ਸੀਗਾ, ਉਹ ਹੁਣ ਤਿੰਨ ਸਾਢੇ ਤਿੰਨ ਲੱਖ ਕਰੋੜ ਦੇ ਕਰੀਬ ਪਹੁੰਚ ਗਿਆ। ਕਹਿੰਦੇ ਦੋ ਸਾਲਾਂ ਦੇ ਵਿੱਚ ਲਗਭਗ ਸੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਆਮ ਆਦਮੀ ਪਾਰਟੀ ਸਰਕਾਰ ਨੇ ਲਿਆ, ਉਸ ਦੀ ਪੰਡ ਕਿੱਦਾਂ ਲੱਥੂ?
ਵੈਸੇ ਨਾ ਉਹ ਇੱਕ ਚੀਜ਼ ਸ਼ਬਦ ਪਾਉਣਾ ਉੱਤੇ ਭੁੱਲ ਗਏ, ਉਹ ਪੰਜਾਬ ਦੀ ਜਨਤਾ ਪਾ ਦੂਗੀ।
ਹੂੰ
ਉੱਥੇ ਲਿਖਣਾ ਚਾਹੀਦਾ ਸੀਗਾ ਕਾਂਗਰਸੀ ਕਰਜ਼ੇ ਦੀ ਪੰਡ, ਜਿਹੜਾ ਇਹਨਾਂ ਦਿੱਤਾ ਸੀਗਾ।
ਹੂੰ
ਇਹਨਾਂ ਦੀ ਪੰਡ ਆ, ਆਪਣੀ ਪੰਡ ਆਪੇ ਚੁੱਕੀ ਫਿਰਦੇ, ਆਪਦੀ ਫੰਡ ਆਪ ਹੀ ਚੁੱਕ ਕੇ ਜਿਹੜੇ ਆ ਉਹ ਅੱਜ ਵਿਧਾਨ ਸਭਾ ਦੇ ਵਿੱਚ ਤੁਰੇ ਫਿਰਦੇ ਆ।
ਹੂੰ
ਇਹਨਾਂ ਨੂੰ ਸਵਾਲ ਕਰੋ ਵੀ ਇਹ ਕਰਜ਼ਾ ਜਦੋਂ ਤੁਸੀਂ ਲਿਆ ਸੀਗਾ ਉਦੋਂ ਪੰਜਾਬ ਦੇ ਵਿੱਚ ਕਿੰਨੇ ਹਸਪੀਟਲ ਬਣਾਏ ਸੀਗੇ, ਕਿੰਨੀਆਂ ਸੜਕਾਂ ਬਣਾਈਆਂ ਸੀਗੀਆਂ, ਕਿੰਨੀਆਂ ਬਿਲਡਿੰਗਸ ਬਣਾਈਆਂ, ਕਿੰਨੀਆਂ ਰੋਡਸ ਬਣਾਈਆਂ।
ਹੂੰ ਪਰ ਉਹ ਤਾਂ ਇਸ ਗੱਲ ਦੇ ਉੱਤੇ ਆ ਜਾਂਦੇ ਨੇ, ਉਹ ਇਸ ਗੱਲ ਤੇ ਆ ਜਾਂਦੇ ਨੇ, ਕਹਿੰਦੇ ਕਿ ਅਰਵਿੰਦ ਕੇਜਰੀਵਾਲ ਸਾਹਿਬ ਕਹਿੰਦੇ ਸੀਗੇ ਕਿ ਅਸੀਂ ਵੀਹ ਹਜ਼ਾਰ ਕਰੋੜ ਰੁਪਇਆ ਮਾਈਨਿੰਗ ਚੋਂ ਕੱਢਾਂਗੇ, ਉਹ ਉਹ ਉਸ ਦੇ ਨਾਲ ਕਰਜ਼ਾ ਲੱਥਣ ਦੀ ਕੋਸ਼ਿਸ਼ ਕਰੂਗੇ।
ਦੇਖੋ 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 ਅਸੀਂ ਹਰ ਚੀਜ਼ ਦੇ ਉੱਤੇ, ਮੈਂ ਤੁਹਾਨੂੰ ਬਿਜਲੀ ਦੀ ਗੱਲ ਦੱਸੀ, ਅਸੀਂ ਗੋਇੰਦਵਾਲ ਥਰਮਲ ਪਲਾਂਟ ਤੋਂ ਹੀ ਡੇਢ ਦੋ ਰੁਪਏ ਬਿਜਲੀ ਸਾਨੂੰ ਸਸਤੀ ਪੈ ਜਾਣੀ ਆ।
ਜੀ ਬਿਲਕੁਲ।
ਪਛਵਾੜਾ ਕੋਲ ਮਾਈਨ ਤੋਂ ਸਾਨੂੰ ਕਿੰਨਾ ਫਾਇਦਾ ਹੋ ਰਿਹਾ, ਅਸੀਂ ਫਾਇਦਾ ਕਰ ਰਹੇ ਹਾਂ।
ਹੂੰ
ਜਿੱਥੇ ਪੈਸਾ ਅਸੀਂ ਤੇ ਇੱਕ ਇੱਕ ਪੈਸਾ ਜਿਹੜਾ ਸਰਕਾਰ ਦਾ ਐਵੇਂ ਯੂਜ਼ ਕਰ ਰਹੇ ਹਾਂ ਕਿ ਜਿਵੇਂ ਜਿਵੇਂ ਸ਼ਾਇਦ ਹੋ ਸਕਦਾ ਮੈਂ ਘਰੇਲੂ ਕੋਈ ਚੀਜ਼ ਲੈਣ ਜਾਵਾਂ ਤਾਂ ਮੈਂ ਉਨੀ ਕਿਰਸ ਨਾ ਕਰਾਂ ਜਿੰਨੀ ਜਦੋਂ ਸਰਕਾਰੀ ਪੈਸੇ ਦੀ ਅਸੀਂ ਵਰਤੋਂ ਕਰਦੇ ਹਾਂ ਨਾ, ਜਿੰਨਾ ਅਸੀਂ ਉਹਦੇ 'ਤੇ ਦੇਖਦੇ ਹਾਂ।
ਹੂੰ ਹੂੰ ਹੂੰ
ਇੱਕ ਇੱਕ ਪੈਸੇ ਨਾਲ ਵੀ, ਇੱਕ ਪੈਸੇ ਦਾ ਵੀ ਯੂਨਿਟ ਤਾਂ ਕੋਈ ਇੱਧਰ ਉੱਧਰ ਹੋਵੇ ਨਾ, ਤੇ ਕਈ ਕਰੋੜਾਂ ਰੁਪਏ ਦਾ ਜਿਹੜਾ ਆ ਉਹ ਖਰਚ ਹੋ ਜਾਂਦਾ।
ਬਿਲਕੁਲ।
ਦੇਖੋ, ਚਾਰ ਰੁਪਏ ਇਕਵੰਜਾ ਪੈਸੇ ਤੋਂ ਲੈ ਕੇ ਸਤਾਰਾਂ ਰੁਪਏ ਇਕਾਨਵੇਂ ਪੈਸੇ ਤੱਕ ਤੇ ਇਹਨਾਂ ਨੇ ਸੋਲਰ ਦੇ ਸਮਝੌਤੇ ਕੀਤੇ ਸੀਗੇ। ਅਸੀਂ ਦੋ ਰੁਪਏ ਤੇਤੀ ਪੈਸੇ ਤੋਂ ਲੈ ਕੇ ਦੋ ਰੁਪਏ ਛਿਹੱਤਰ ਪੈਸੇ ਕੀਤੇ ਆ।
ਹੂੰ
ਖਰਚਾ ਘਟੂਗਾ ਕਿ ਨਹੀਂ ਘਟੂਗਾ?
ਹੂੰ
ਫਾਇਦਾ ਹੋਊਗਾ ਕਿ ਨਹੀਂ? ਤੇ ਜਿਹੜਾ ਫਾਇਦਾ ਅਸੀਂ ਘਰਾਂ ਘਰਾਂ ਨੂੰ ਲੈ ਕੇ ਜਾਣਾ, ਜਿਹੜਾ ਫਾਇਦਾ ਉਹ Punjab ਦੇ ਲੋਕਾਂ ਦਾ, Punjab ਦੇ ਲੋਕਾਂ ਨੇ ਸਾਨੂੰ ਚੁਣਿਆ, Punjab ਦੇ ਲੋਕਾਂ ਦਾ ਫਾਇਦਾ, Punjab ਦੇ ਲੋਕਾਂ ਵਾਸਤੇ ਕੰਮ ਕਰ ਰਹੇ ਹਾਂ।
ਹੂੰ ਹੂੰ
ਜੇ ਉਹਦੇ ਚੋਂ ਫਾਇਦਾ ਹੁੰਦਾ ਤੇ ਅਸੀਂ ਉਹਨੂੰ ਸਕੂਲਾਂ ਦੇ ਰੂਪ ਦੇ ਵਿੱਚ, ਅਸੀਂ ਉਹਨੂੰ ਮੁਹੱਲਾ ਕਲੀਨਿਕ ਦੇ ਰੂਪ ਦੇ ਵਿੱਚ, ਅਸੀਂ ਬਿਜਲੀ ਫ੍ਰੀ ਦੇ ਰੂਪ ਦੇ ਵਿੱਚ ਲੋਕਾਂ ਨੂੰ ਵਾਪਸ ਦੇਈ ਜਾ ਰਹੇ ਹਾਂ। ਹੋਰ ਸਾਡੀ ਡਿਊਟੀ ਕੀ ਹੈ?
ਹੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬਿਜਲੀ ਦੇ ਬਿੱਲ ਆਉਂਦੇ ਨੇ, ਛੇ ਸੌ ਯੂਨਿਟ ਤਾਂ ਫ੍ਰੀ ਆ ਹੀ ਰਹੀ ਹੈ, ਪਰ ਜਿਨ੍ਹਾਂ ਦੇ ਛੇ ਸੌ ਉੱਤੇ ਟੱਪ ਜਾਂਦੇ ਨੇ ਉਹਨਾਂ ਨੂੰ ਬਿੱਲ ਤਾਂ ਜ਼ਰੂਰ ਆਉਂਦਾ, ਪਰ ਉਹਨਾਂ ਦੇ ਬਿੱਲ ਦੇ ਵਿੱਚ ਕਿਸੇ ਤਰੀਕੇ ਦੀ ਕਟੌਤੀ ਕਰਨ ਦੀ ਜਾਂ ਫਿਰ ਬਿੱਲ ਦੀ ਯੂਨਿਟਾਂ ਦੇ ਵਿੱਚ ਕਟੌਤੀ ਕਰਨ ਦੀ ਕੁਝ ਪਲਾਨਸ ਹੋ ਸਕਦੇ ਨੇ?
ਡਿ ਨਹੀਂ ਨਹੀਂ, ਦੇਖੋ ਦੇਖੋ ਜਿਸ ਤਰ੍ਹਾਂ ਨਾ ਮਤਲਬ ਇਹ ਬਿਜਲੀ ਦੇ ਵਿੱਚ ਅਸੀਂ ਸਮਝਦੇ ਹਾਂ ਕਿ ਛੇ ਸੌ ਯੂਨਿਟ is ਇਨਫ.
ਹੂੰ ਹੂੰ
ਜਿਹੜਾ ਆਮ ਪਰਿਵਾਰ ਆ ਨਾ, ਉਹ ਛੇ ਸੌ ਯੂਨਿਟ ਦੇ ਵਿੱਚ ਗੁਜ਼ਾਰਾ ਕਰਦਾ।
ਹੂੰ
ਹਾਂ, ਜਿਹਨੇ ਲਗਜ਼ਰੀ ਵਾਲੀ ਲਾਈਫ ਬਤੀਤ ਕਰਨੀ ਆ, ਉਹ ਉਹਨੂੰ ਬਿੱਲ ਆਏਗਾ।
ਹੂੰ ਹੂੰ
ਅਤੇ ਆਮ ਤੌਰ 'ਤੇ ਨੱਬੇ ਪਰਸੈਂਟ 'ਤੇ ਕਵਰ ਹੋ ਗਏ ਹੁਣ ਇਹਦੇ ਵਿੱਚ, ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਨੇ।
ਹੂੰ ਹੂੰ
ਬਾਕੀ ਜੇ ਕੋਈ ਲਗਜ਼ਰੀਅਸ ਲਾਈਫ ਬਿਤਾਉਣੀ ਚਾਹੁੰਦਾ, ਯੂਜ਼ ਕਰਨੀ ਚਾਹੁੰਦਾ, ਅਸੀਂ ਅਸੀਂ ਕੋਈ ਨਾ ਨਹੀਂ ਕਰਦੇ, ਅਸੀਂ ਦੇਵਾਂਗੇ ਬਿਜਲੀ, ਉਹਨਾਂ ਨੂੰ ਵੀ ਦੇਵਾਂਗੇ, ਪਰ ਲਗਜ਼ਰੀ ਵਾਸਤੇ ਤਾਂ ਫਿਰ ਉਹ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਕਿਹੜਾ ਸੀਗਾ ਜਿਸ ਤਰ੍ਹਾਂ ਲਗਜ਼ਰੀ ਵਾਲੇ ਦਾ ਉਹ ਜੀ ਐਸ ਟੀ ਮਾਫ ਕੀਤਾ ਸੀਗਾ, ਉਹ ਕਿਹੜਾ ਇੱਥੇ ਇੱਕ ਤੁਹਾਡੇ ਪਹਾੜਾਂ ਦੇ ਵਿੱਚ ਬਣਾਇਆ ਸੀਗਾ ਹੋਟਲ, ਉਹਦਾ ਲਗਜ਼ਰੀ ਟੈਕਸ ਵੀ ਮਾਫ ਕਰਤਾ ਸੀ।
ਹੂੰ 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 ਹੂੰ
ਇਹ ਥੋੜ੍ਹੀ ਆ ਕਿ ਹੁਣ ਕੋਈ ਲਗਜ਼ਰੀ ਲਾਈਫ ਵੀ ਬਤੀਤ ਕਰਨੀ ਚਾਹੁੰਦਾ ਅਤੇ ਉਹਨੂੰ ਸਹੂਲਤ ਵੀ ਦਿੱਤੀ ਜਾਵੇ।
ਹੂੰ
ਸਹੂਲਤ ਆਮ ਲੋਕਾਂ ਵਾਸਤੇ ਆ, ਗਰੀਬ ਲੋਕਾਂ ਵਾਸਤੇ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
Thank you.
ਸੱਜਣ, ਸਾਡੇ ਨਾਲ ਮੰਤਰੀ ਹਰਭਜਨ ਸਿੰਘ ਈਟੀਓ, ਜੋ ਕਿ ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਇਸ ਸਾਲ ਦਾ ਬਜਟ ਜਿਹੜਾ ਹੈ ਕਾਫੀ ਪ੍ਰਗਤੀਸ਼ੀਲ ਹੈ। ਖਾਸ ਕਰਕੇ ਜੇਕਰ ਗੱਲ ਕੀਤੀ ਜਾਵੇ ਬਿਜਲੀ ਵਿਭਾਗ ਨੂੰ ਵੀ ਕਾਫੀ ਜਿਹੜਾ ਫਾਇਦਾ ਹੁੰਦਾ ਹੋਇਆ ਨਜ਼ਰ ਆਇਆ। ਪੀਡਬਲਯੂਡੀ ਵਿਭਾਗ ਦੀ ਗੱਲ ਕਰੀਏ ਤਾਂ ਸੜਕਾਂ ਦੇ ਨਿਰਮਾਣ ਨੂੰ ਲੈ ਕੇ ਕਹਿ ਰਹੇ ਨੇ ਕਿ ਬਜਟ ਜਿਹੜਾ ਉਹ ਐਲੋਕੇਟ ਕੀਤਾ ਗਿਆ ਔਰ ਨਾਲ ਹੀ ਨਾਲ ਜਿਹੜੀ ਥਰਮਲ ਪਲਾਂਟ ਬਠਿੰਡੇ ਦਾ ਲਿੱਤਾ ਗਿਆ ਉਸ ਨੂੰ ਇੱਕ ਬਹੁਤ ਫਾਇਦੇ ਦਾ ਸੌਦਾ ਦੱਸ ਰਹੇ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਹਰਪਾਲ ਦੇ ਨਾਲ ਸਾਇੰਦ ਨੂਲਾ, Living India News, ਵਿਧਾਨ ਸਭਾ, ਚੰਡੀਗੜ੍ਹ।